ਕੀ ਹਾਲ ਚਾਲ ਹੈ ਮਿੱਤਰੋ, ਠੀਕ ਠਾਕ ਹੋ? ਲਓ ਵੀ ਦੇਖੋ ਆਪਣੇ ਮੇਰੇ ਜੀ ਦੋ ਜਾਨਵਰ ਛੱਡੀ ਇਹਨਾਂ ਨੂੰ ਕਿਹੜੀ ਬਾਜੀ ਤੇ। ਫਿਰ ਇਹ ਆਪਾਂ ਸਵੇਰੇ ਉਡਾਏ ਸੀਗੇ ਸਾਢੇ ਛੇ, ਹੁਣ ਸਵਾ ਤਿੰਨ ਦਾ ਟਾਈਮ ਆ, ਹੁਣ ਭੜਕਾ ਕੇ ਲਾਹੇ ਨੇ। ਦੱਸੋ ਫਿਰ ਬਾਈ ਕਿਵੇਂ ਲੱਗਿਆ ਆਪਣਾ ਜੋੜਾ ਕਬੂਤਰੀਆਂ ਦਾ, ਉੱਡਣਗੀਆਂ ਬਾਜੀ? ਦੱਸੋ ਫਿਰ, ਦੱਸੋ ਬਾਈ ਨੂੰ ਕਿਸੇ ਨੂੰ ਪਤਾ ਜੀ। ਘੈਂਟ ਆ ਨਸਲ, ਲੱਗਦਾ ਕੁਛ ਕੱਢੂ ਸੱਪ ਕੋਈ ਬਾਜੀ ਤੇ। ਜਿਹੜੇ ਬਾਈ ਤਕੜੇ ਕਬੂਤਰ ਆ ਦੇਖ ਕੇ ਬੈਠੇ ਦੇਖ ਕੇ ਦੱਸ ਦੇਣਗੇ ਵੀ ਹਾਂ ਯਾਰ ਬਾਕੀ ਗੱਲ ਠੀਕ ਆ, ਕਰੂ ਕੁਛ ਨਾ ਕੁਛ। ਦੱਸੋ ਮਿੱਤਰੋ ਫਿਰ ਕਮੈਂਟਾਂ 'ਚ, ਬਣੂ ਗੱਲਬਾਤ ਪੂਰੀ। ਦੇਖ ਅੱਖ ਇਹਦੀ, ਜਿਹੜੀ ਅੱਖ ਆ।